ਕੱਲ੍ਹ ਸੀਗਾ ਜੀ ਸੰਡੇ ਤੇ ਸੋਚਿਆ ਬ੍ਰੇਕਫਾਸਟ ਤੇ ਲੰਚ ਇਕੱਠਾ ਹੀ ਕਰ ਲੈਂਦੇ ਹਾਂ, ਤੇ ਆਪਾਂ ਸਬਜ਼ੀ ਬਿਲਕੁਲ ਨਹੀਂ ਬਣਾਈ, ਆਪਾਂ ਬਣਾਏ ਮਜ਼ੇਦਾਰ ਜਿਹੇ ਪਰੌਂਠੇ। ਪਰੌਂਠੇ ਆਪਾਂ ਸਿੰਪਲ ਤਰੀਕੇ ਨਾਲ ਬਣਾਉਣੇ ਆ, ਪਰ ਅੱਜ ਆਪਾਂ ਬਣਾਇਆ ਸੀ ਲੱਛਾ ਪਰੌਂਠਾ, ਜਿਹੜਾ ਕਿ ਬਹੁਤ ਜ਼ਿਆਦਾ ਕ੍ਰਿਸਪੀ ਵੀ ਬਣਦਾ ਤੇ ਖਾਣ ਵਿੱਚ ਬੜਾ ਹੀ ਟੇਸਟੀ ਹੁੰਦਾ। ਇਹ ਪਰੌਂਠੇ ਦਾ ਸਵਾਦ ਹੈ ਜਿਹੜਾ ਦੂਜੇ ਪਰੌਂਠਿਆਂ ਨਾਲੋਂ ਥੋੜ੍ਹਾ ਜਿਹਾ ਅਲੱਗ ਆਉਂਦਾ। ਬਣਾਉਣ ਦਾ ਤਰੀਕਾ ਬਿਲਕੁਲ ਆਸਾਨ ਹੈ। ਘਰ ਵਾਲਾ ਸਿੰਪਲ ਆਟਾ ਲਵਾਂਗੇ, ਅੱਧਾ ਚਮਚ ਲਵਾਂਗੇ ਨਮਕ ਦਾ। ਨਮਕ ਤੁਸੀਂ ਆਟੇ ਦੇ ਹਿਸਾਬ ਨਾਲ ਲੈ ਲੈਣਾ। ਅੱਧੇ ਚਮਚ ਤੋਂ ਵੀ ਘੱਟ, ਜਾਣੀ ਕਿ ਚਮਚ ਦਾ ਚੌਥਾ ਹਿੱਸਾ ਲਈ ਆਪਾਂ ਅਜਵਾਇਣ, ਉਹ ਵੀ ਇਹਦੇ ਵਿੱਚ ਹੀ ਮਿਕਸ ਕਰ ਦਾਂਗੇ। ਚੰਗੀ ਤਰ੍ਹਾਂ ਅਜਵਾਇਣ ਨੂੰ ਹੱਥਾਂ ਨਾਲ ਮਿਕਸ ਕਰ ਦਿਓ ਤੇ ਜਿਹਨੂੰ ਵਧੀਆ ਨਾ ਲੱਗਦੀ ਹੋਵੇ ਉਹ ਤੁਸੀਂ ਇਹਨੂੰ ਸਕਿੱਪ ਕਰ ਦਿਓ। ਆਟੇ ਨੂੰ ਗੁੰਨ ਕੇ ਆਪਾਂ ਸਿੰਪਲ ਪਾਣੀ ਨਾਲ ਇਹਨੂੰ ਗੁੰਨਿਆ, ਉਸ ਤੋਂ ਬਾਅਦ ਢੱਕ ਕੇ ਪੰਦਰਾਂ ਵੀਹ ਮਿੰਟਾਂ ਲਈ ਰੈਸਟ ਤੇ ਰੱਖ ਦਾਂਗੇ। ਫਿਰ ਲਏ ਆਪਾਂ ਉਬਲੇ ਹੋਏ ਆਲੂ, ਕਿਉਂਕਿ ਆਪਾਂ ਆਲੂਆਂ ਵਾਲਾ ਲੱਛਾ ਪਰੌਂਠਾ ਬਣਾ ਰਹੇ ਹਾਂ, ਇਸ ਲਈ ਉਬਲੇ ਹੋਏ ਆਲੂਆਂ ਨੂੰ ਆਪਾਂ ਕਿਸੇ ਵੀ ਮੈਸ਼ਰ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਚਾਹੇ ਤੁਸੀਂ ਇਹਨੂੰ ਗ੍ਰੇਟਰ ਨਾਲ ਗ੍ਰੇਟ ਕਰ ਲਿਓ, ਉਹ ਤੁਹਾਡੀ ਆਪਣੀ ਮਰਜ਼ੀ, ਪਰ ਇਹਦੇ ਵਿੱਚ ਗੱਠ ਵਗੈਰਾ ਆਲੂਆਂ ਦੀ ਬਿਲਕੁਲ ਨਹੀਂ ਹੋਣੀ ਚਾਹੀਦੀ। ਦੋ ਤਿੰਨ ਪਾਈਆਂ ਹਰੀਆਂ ਮਿਰਚਾਂ ਜਿਹਨੂੰ ਬਿਲਕੁਲ ਬਰੀਕ ਕੱਟ ਲਿਆ, ਦੋ ਪਾਇਆ ਬਰੀਕ ਕੱਟੇ ਹੋਏ ਪਿਆਜ਼, ਅੱਧਾ ਚਮਚ ਪਾਵਾਂਗੇ ਨਮਕ ਦਾ, ਅੱਧਾ ਚਮਚ ਤੋਂ ਵੀ ਘੱਟ ਪਾਈਏ ਤਿੱਖੀ ਮਿਰਚ, ਧਨੀਆ ਪਾਊਡਰ, ਜੀਰਾ ਪਾਊਡਰ, ਇੱਕ ਚਮਚ ਪਾਵਾਂਗੇ ਮੇਥੀ ਦਾ, ਜਿਹਦੇ ਨਾਲ ਪਰੌਂਠਿਆਂ ਵਿੱਚ ਬੜੀ ਵਧੀਆ ਖੁਸ਼ਬੂ ਆਊਗੀ। ਤੁਹਾਡੇ ਕੋਲ ਹਰਾ ਧਨੀਆ ਹੋਇਆ ਤੁਸੀਂ ਉਹ ਪਾ ਲਿਓ, ਤੇ ਜਿਹਨੂੰ ਥੋੜ੍ਹੀ ਜਿਹੀ ਖਟਾਸ ਪਸੰਦ ਹੋਈ ਤੁਸੀਂ ਇਹਦੇ ਵਿੱਚ ਅਮਚੂਰ ਪਾਊਡਰ ਪਾ ਲਿਓ, ਚਾਹੇ ਅਨਾਰਦਾਨਾ ਪਾ ਲਿਓ, ਉਹ ਤੁਹਾਡੀ ਆਪਣੀ ਮਰਜ਼ੀ। ਚੰਗੀ ਤਰ੍ਹਾਂ ਮਸਾਲੇ ਨੂੰ ਆਪਾਂ ਚਮਚੇ ਨਾਲ ਮਿਕਸ ਕਰ ਦਾਂਗੇ ਤੇ ਇੱਕ ਮਿੰਟ ਲਈ ਫਿਰ ਇਹਨੂੰ ਮੈਸ਼ਰ ਨਾਲ ਮੈਸ਼ ਕਰ ਲਾਂਗੇ ਤਾਂ ਕਿ ਸਾਰੀਆਂ ਚੀਜ਼ਾਂ ਇੱਕੋ ਜਿਹੀਆਂ ਵਿੱਚ ਮਿਕਸ ਹੋ ਜਾਣ। ਉਸ ਤੋਂ ਬਾਅਦ ਆਪਣਾ ਇਹ ਆਲੂਆਂ ਵਾਲਾ ਮਟੀਰੀਅਲ ਤਿਆਰ ਹੋ ਗਿਆ, ਇਹਨੂੰ ਆਪਾਂ ਸਾਈਡ ਤੇ ਰੱਖ ਲਿਆ। ਜਦੋਂ ਪਰੌਂਠੇ ਬਣਾ ਰਹੇ ਹਾਂ ਤਾਂ ਨਾਲ ਮਜ਼ੇਦਾਰ ਜਿਹੀ ਦਹੀਂ ਬਣਾਵਾਂਗੇ ਸਿੰਪਲ ਤਰੀਕੇ ਨਾਲ, ਟੇਸਟੀ ਬੜੀ ਬਣਦੀ ਹੈ। ਦਹੀਂ ਥੋੜ੍ਹੀ ਜਿਹੀ ਗਾੜ੍ਹੀ ਸੀ, ਆਪਾਂ ਪਾਣੀ ਦੀ ਜਗ੍ਹਾ ਇਹਦੇ ਵਿੱਚ ਦੁੱਧ ਪਾਤਾ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰਤਾ। ਇੱਕ ਹਰੀ ਮਿਰਚ ਨੂੰ ਬਿਲਕੁਲ ਛੋਟੇ ਛੋਟੇ ਪੀਸਾਂ ਵਿੱਚ ਕੱਟ ਲੈਣਾ ਹੈਗਾ। ਉਸ ਤੋਂ ਬਾਅਦ ਲਏ ਉਬਲੇ ਹੋਏ ਆਲੂ, ਉਹਨਾਂ ਨੂੰ ਵੀ ਆਪਾਂ ਕੱਟ ਲਿਆ। ਫਿਰ ਲਏ ਆਪਾਂ ਪਿਆਜ਼, ਇੱਕ ਪਿਆਜ਼ ਨੂੰ ਬਰੀਕ ਕੱਟਿਆ। ਪਹਿਲਾਂ ਪਿਆਜ਼ ਆਪਾਂ ਇਕੱਠੇ ਹੀ ਕੱਟ ਕੇ ਰੱਖ ਲਏ ਸੀ। ਪਿਆਜ਼ ਨੂੰ ਦਹੀਂ ਵਿੱਚ ਪਾ ਕੇ ਆਪਾਂ ਇਹਨੂੰ ਹਲਕਾ ਜਿਹਾ ਮਿਕਸ ਕਰ ਦਾਂਗੇ। ਫਿਰ ਪਾਵਾਂਗੇ ਭੁੱਜਿਆ ਹੋਇਆ ਜੀਰਾ, ਕਾਲੀ ਮਿਰਚ, ਕਾਲਾ ਨਮਕ, ਥੋੜ੍ਹਾ ਜਿਹਾ ਪਾਵਾਂਗੇ ਚਾਟ ਮਸਾਲਾ। ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ। ਅਲੱਗ ਜਿਹੇ ਟੇਸਟ ਦਾ ਬਹੁਤ ਹੀ ਮਜ਼ੇਦਾਰ ਰਾਇਤਾ ਬਣੂਗਾ, ਜਿਹੜਾ ਸਿੰਪਲ ਘਰ ਦੇ ਵਿੱਚ ਬਣਾਉਣੇ ਆ। ਬਸ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਦਾ ਫਰਕ ਹੁੰਦਾ, ਉਹ ਪਾਈ ਜਾਈਏ ਤਾਂ ਟੇਸਟ ਵੱਧਦਾ ਜਾਂਦਾ। ਫਿਰ ਲਈ ਆਪਾਂ ਇੱਕ ਮੁੱਠੀ ਬੂੰਦੀ, ਜਿਹਨੂੰ ਪਾਣੀ ਵਿੱਚ ਪਹਿਲਾਂ ਚੰਗੀ ਤਰ੍ਹਾਂ ਭਿਉਂ ਕੇ ਰੱਖ ਦਿਓ, ਚਾਹੇ ਤੁਸੀਂ ਇਹਨੂੰ ਦੁੱਧ ਵਿੱਚ ਵੀ ਭਿਉਂ ਸਕਦੇ ਹੋ। ਉਸ ਤੋਂ ਬਾਅਦ ਉੱਪਰ ਦੀ ਕਾਲਾ ਨਮਕ ਤੇ ਥੋੜ੍ਹੀ ਜਿਹੀ ਪਾਈ ਆਪਾਂ ਰੰਗ ਵਾਲੀ ਦੇਗੀ ਮਿਰਚ, ਤਾਂ ਕਿ ਰਾਇਤਾ ਜਿਹੜਾ ਜਦੋਂ ਸਰਵ ਕਰਾਂਗੇ ਦੇਖਣ ਵਿੱਚ ਵਧੀਆ ਲੱਗੇ। ਥੋੜ੍ਹਾ ਜਿਹਾ ਜੀਰਾ ਉੱਪਰੋਂ ਦੀ ਪਾਤਾ, ਚੰਗੀ ਤਰ੍ਹਾਂ ਇਹਨੂੰ ਬਣਾ ਕੇ ਆਪਾਂ ਇੱਕ ਸਾਈਡ ਤੇ ਰੱਖ ਦਾਂਗੇ।
ਫਿਰ ਆਪਾਂ ਬਣਾਵਾਂਗੇ ਜੀ ਲੱਛਾ ਪਰੌਂਠਾ, ਜਿਹੜਾ ਕਿ ਬੜਾ ਸਿੰਪਲ ਤਰੀਕੇ ਨਾਲ ਤਿਆਰ ਕਰਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੂਗਾ। ਇੱਕ ਰੋਟੀ ਦਾ ਪੇੜਾ ਲੈ ਕੇ ਆਪਾਂ ਉਹਨੂੰ ਪਤਲਾ ਪਤਲਾ ਵੇਲ ਲੈਣਾ ਹੈਗਾ। ਉੱਪਰ ਲਗਾਤਾ ਦੇਸੀ ਘਿਓ ਤੇ ਥੋੜ੍ਹਾ ਜਿਹਾ ਇਹਦੇ ਉੱਪਰ ਆਪਾਂ ਪੜੇਥਨ ਯਾਨੀ ਕਿ ਸੁੱਕਾ ਆਟਾ ਪਾ ਦਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਬਲ ਪਾਉਣੇ ਆ, ਇੱਕ ਬਲ ਇਹਦਾ ਉੱਪਰ ਨੂੰ ਤੇ ਇੱਕ ਨੀਚੇ ਨੂੰ। ਸਾਰੀ ਰੋਟੀ ਦੇ ਵਿੱਚ ਇਸੇ ਤਰੀਕੇ ਨਾਲ ਤੁਸੀਂ ਬਲ ਪਾ ਲੈਣੇ ਹੈਗੇ ਤੇ ਬਹੁਤ ਹੀ ਮਜ਼ੇਦਾਰ ਜਿਹੜਾ ਆਲੂ ਦਾ ਲੱਛਾ ਪਰੌਂਠਾ ਬਣ ਕੇ ਇਸ ਤਰੀਕੇ ਨਾਲ ਤਿਆਰ ਹੋ ਜਾਊਗਾ। ਸਾਰੇ ਬਲਾਂ ਨੂੰ ਨਾਲ ਨਾਲ ਹੀ ਮਿਲਾਉਂਦੇ ਜਾਇਓ। ਜਦੋਂ ਤੁਸੀਂ ਸਾਰੇ ਬਲ ਇਹ ਪਾ ਲਏ ਤਾਂ ਫਿਰ ਇਹਨੂੰ ਗੋਲ ਜਿਹੇ ਰਾਊਂਡ ਵਿੱਚ ਇਸ ਤਰੀਕੇ ਨਾਲ ਘੁਮਾਉਂਦੇ ਜਾਇਓ। ਬਹੁਤ ਹੀ ਵਧੀਆ ਇਹਦੀਆਂ ਲੇਰਾਂ ਜਿਹੀਆਂ ਬਣ ਕੇ ਤਿਆਰ ਹੋਣਗੀਆਂ। ਜਿੰਨਾ ਇਹ ਪਰੌਂਠਾ ਵੱਡਾ ਬਣਦਾ, ਓਨੀਆਂ ਜ਼ਿਆਦਾ ਹੀ ਇਹਦੇ ਵਿੱਚ ਲੇਰਾਂ ਪੈਂਦੀਆਂ, ਪਰ ਆਪਾਂ ਮੀਡੀਅਮ ਜਿਹੇ ਸਾਈਜ਼ ਦਾ ਇਹ ਪਰੌਂਠਾ ਤਿਆਰ ਕਰਾਂਗੇ, ਕਿਉਂਕਿ ਜ਼ਿਆਦਾ ਵੱਡਾ ਹੋਣ ਕਰਕੇ ਇਹ ਹੈਵੀ ਵੀ ਜ਼ਿਆਦਾ ਬਣ ਜਾਂਦਾ ਤੇ ਬੱਚਿਆਂ ਤੋਂ ਖਾਧਾ ਨਹੀਂ ਜਾਂਦਾ। ਉਸੇ ਤਰੀਕੇ ਨਾਲ ਆਪਾਂ ਦੂਸਰੀ ਰੋਟੀ ਨੂੰ ਉਸੇ ਤਰ੍ਹਾਂ ਹੀ ਬਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਅੰਦਰ ਨੂੰ ਫੋਲਡ ਕਰਤਾ ਤੇ ਦੋ ਰੋਟੀਆਂ ਨੂੰ ਇਸੇ ਤਰ੍ਹਾਂ ਹੀ ਵੇਲ ਲਾਂਗੇ। ਪਰ ਜਿਹੜਾ ਇਹਦਾ ਸਿੱਧਾ ਪਾਸਾ ਹੋਊ, ਉਹਨੂੰ ਹਲਕਾ ਜਿਹਾ ਵੇਲ ਕੇ ਨਾਲ ਦੀ ਨਾਲ ਹੀ ਤੁਸੀਂ ਪਲਟ ਦੇਣਾ ਹੈਗਾ। ਪਰ ਤੁਸੀਂ ਲੇਰਾਂ ਵਾਲਾ ਪਾਸਾ ਜਿਹੜਾ ਉਹ ਜ਼ਿਆਦਾ ਨਾ ਵੇਲਿਓ, ਉਲਟੇ ਪਾਸੇ ਨੂੰ ਜ਼ਿਆਦਾ ਵੇਲਿਓ, ਕਿਉਂਕਿ ਜੇ ਲੇਰਾਂ ਵਾਲੇ ਪਾਸੇ ਤੁਸੀਂ ਵੇਲਦੇ ਗਏ ਤਾਂ ਉਹ ਬਿਲਕੁਲ ਖਤਮ ਹੋ ਜਾਣਗੀਆਂ। ਇਸ ਤਰੀਕੇ ਨਾਲ ਤੁਸੀਂ ਵੇਲਣਾ। ਜਿਹੜਾ ਤੁਹਾਡਾ ਆਟਾ ਹੈ ਉਹ ਗੁੰਨਣ ਵੇਲੇ ਬਿਲਕੁਲ ਸੌਫਟ ਹੋਣਾ ਚਾਹੀਦਾ, ਸਖਤ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਆਟਾ ਸਖਤ ਹੋ ਗਿਆ ਤੇ ਇਹਦੇ ਵਿੱਚ ਬਿਲਕੁਲ ਲੇਰਾਂ ਨਹੀਂ ਬਣਨਗੀਆਂ। ਇਸ ਤਰੀਕੇ ਨਾਲ ਇਹਨੂੰ ਤਿਆਰ ਕਰਕੇ ਇਹਦੇ ਉਲਟੇ ਪਾਸੇ ਤੁਸੀਂ ਵੇਲਦੇ ਜਾਇਓ। ਦੋਨਾਂ ਰੋਟੀਆਂ ਨੂੰ ਇੱਕੋ ਸਾਰੀ ਆਪਾਂ ਵੇਲ ਲਾਂਗੇ। ਲੱਛਾ ਪਰੌਂਠਾ ਬਣਾਉਣ ਦੇ ਬੜੇ ਹੀ ਤਰੀਕੇ ਆ, ਪਰ ਸਭ ਤੋਂ ਸਿੰਪਲ ਤਰੀਕਾ ਇਹੀ ਹੈ। ਆਪਾਂ ਹੌਲੀ ਹੌਲੀ ਵੀਡੀਓ ਵਿੱਚ ਤੁਹਾਨੂੰ ਸਾਰੇ ਤਰੀਕੇ ਦੱਸਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿਚਕਾਰ ਲਗਾਤਾ ਘਿਓ, ਇੱਕ ਸਾਈਡ ਲੇਰਾਂ ਵਾਲਾ ਨੀਚੇ ਹੈ ਤੇ ਉਸ ਤੋਂ ਬਾਅਦ ਵਿਚਕਾਰ ਘਿਓ ਲਗਾ ਕੇ ਤੁਸੀਂ ਆਲੂਆਂ ਨੂੰ ਭਰ ਦੇਣਾ। ਪਰ ਜ਼ਿਆਦਾ ਮੋਟੀ ਇਹਦੀ ਪਰਤ ਤੁਸੀਂ ਨਹੀਂ ਬਣਾਉਣੀ, ਬਿਲਕੁਲ ਹਲਕਾ ਹਲਕਾ ਭਰਨਾ। ਚਾਹੇ ਤੁਸੀਂ ਉਬਲਿਆ ਹੋਇਆ ਆਲੂ ਲੈ ਕੇ ਐਟ ਏ ਟਾਈਮ ਹੀ ਕੱਦੂਕਸ ਨਾਲ ਉਹਨੂੰ ਕੱਦੂਕਸ ਕਰਕੇ ਤੇ ਵਿਚਕਾਰ ਇਹਦੇ ਭਰ ਸਕਦੇ ਹੋ, ਜੇ ਤੁਸੀਂ ਸਿੰਪਲ ਤਰੀਕੇ ਨਾਲ ਬੱਚਿਆਂ ਨੂੰ ਬਣਾ ਕੇ ਦੇਣਾ। ਉਸ ਤੋਂ ਬਾਅਦ ਦੂਸਰੇ ਪਰੌਂਠੇ ਨੂੰ ਇਹਦੇ ਉੱਪਰ ਆਪਾਂ ਰੱਖ ਦਾਂਗੇ। ਹਲਕਾ ਜਿਹਾ ਹੱਥਾਂ ਨਾਲ ਪ੍ਰੈਸ ਕਰਾਂਗੇ, ਜ਼ਿਆਦਾ ਇਹਦੇ ਉੱਪਰ ਤੁਸੀਂ ਦਬਾਅ ਨਹੀਂ ਲਾਉਣਾ। ਥੋੜ੍ਹਾ ਜਿਹਾ ਸੁੱਕਾ ਆਟਾ ਪਾਇਆ ਤੇ ਹਲਕਾ ਜਿਹਾ ਆਪਾਂ ਵੇਲ ਲਿਆ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਤਵੇ ਤੇ ਘਿਓ ਲਗਾ ਕੇ ਤੁਸੀਂ ਇਹਦੇ ਉੱਪਰ ਪਰੌਂਠੇ ਨੂੰ ਪਾ ਦੇਣਾ। ਇਹ ਪਰੌਂਠਾ ਜ਼ਿਆਦਾਤਰ ਜਦੋਂ ਬਣ ਕੇ ਤਿਆਰ ਹੋ ਜਾਂਦਾ, ਉਸ ਤੋਂ ਬਾਅਦ ਇਹਦੀਆਂ ਲੇਰਾਂ ਜਿਹੜੀਆਂ ਚੰਗੀ ਤਰ੍ਹਾਂ ਦਿਖਣੀਆਂ ਸ਼ੁਰੂ ਹੋ ਜਾਂਦੀਆਂ। ਹਲਕਾ ਜਿਹਾ ਕ੍ਰਿਸਪੀ ਵੀ ਬਣਦਾ, ਕਿਉਂਕਿ ਇਹਦੇ ਵਿੱਚ ਆਪਾਂ ਘਿਓ ਲਗਾ ਕੇ ਇਹਦੇ ਉੱਪਰ ਸੁੱਕਾ ਆਟਾ ਪਾਉਣੇ ਆ ਤੇ ਉਹਦੇ ਨਾਲ ਇਹ ਜਿਵੇਂ ਆਪਾਂ ਮੱਠੀਆਂ ਵਗੈਰਾ ਤਿਆਰ ਕਰਦੇ ਆ, ਉਸ ਤਰ੍ਹਾਂ ਦੀ ਇਹਦੀ ਪਰਤ ਜਿਹੀ ਆ ਜਾਂਦੀ ਹੈ, ਜਿਵੇਂ ਪੈਟੀ ਵਗੈਰਾ ਦੇ ਉੱਪਰ ਹੁੰਦੀ ਹੈ। ਤੇ ਬੜਾ ਹੀ ਮਜ਼ੇਦਾਰ ਇਹ ਪਰੌਂਠਾ ਜਿਹੜਾ ਬਣ ਕੇ ਤਿਆਰ ਹੁੰਦਾ ਹੈਗਾ। ਤੇ ਹੁਣ ਇਹ ਆਪਣਾ ਕ੍ਰਿਸਪੀ ਜਿਹਾ ਮਜ਼ੇਦਾਰ ਆਲੂ ਪਰੌਂਠਾ ਬਿਲਕੁਲ ਬਣ ਕੇ ਤਿਆਰ ਹੈ ਤੇ ਇਹਨੂੰ ਤਵੇ ਤੋਂ ਉੱਪਰੋਂ ਆਪਾਂ ਉਤਾਰ ਲਾਂਗੇ। ਦੇਖੋ, ਇਹਦੀਆਂ ਲੇਅਰਾਂ ਜਿਹੜੀਆਂ ਕਾਫੀ ਛੋਟੀਆਂ ਛੋਟੀਆਂ ਦਿਸ ਰਹੀਆਂ। ਜਿੰਨਾ ਭਾਰੀ ਪਰੌਂਠਾ ਬਣੂਗਾ, ਉਨੀਆਂ ਜ਼ਿਆਦਾ ਹੀ ਇਹਦੇ ਵਿੱਚ ਲੇਅਰਾਂ ਦਿਖਣਗੀਆਂ। ਬਸ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਮੀਡੀਅਮ ਸਾਈਜ਼ ਦੇ ਬਣਾਓਗੇ ਤਾਂ ਉਸ ਹਿਸਾਬ ਨਾਲ ਪਤਾ ਲੱਗਣਗੀਆਂ। ਮੋਟੇ-ਮੋਟੇ ਬਲ ਪਾਇਓ ਤਾਂ ਤਾਂ ਕਿ ਜਿਹੜੀਆਂ ਲੇਅਰਾਂ ਵਧੀਆ ਤਰੀਕੇ ਨਾਲ ਦਿਸਣ। ਬਸ ਇਹਨਾਂ ਨੂੰ ਜ਼ਿਆਦਾ ਦਬਾਅ ਦੇ ਕੇ ਤੁਸੀਂ ਵੇਲਣਾ ਨਹੀਂ, ਨਹੀਂ ਤਾਂ ਇਹ ਖਤਮ ਹੋ ਜਾਣਗੀਆਂ।
ਆਪਣਾ ਮਜ਼ੇਦਾਰ ਜਿਹਾ ਆਲੂ ਪਰੌਂਠਾ ਬਣ ਕੇ ਤਿਆਰ ਹੈ ਤੇ ਆਪਾਂ ਇਹ ਉਤਾਰ ਲਏ। ਦੇਖੋ ਜੀ, ਬਹੁਤ ਹੀ ਮਜ਼ੇਦਾਰ ਪਰੌਂਠੇ ਬਣ ਗਏ ਤੇ ਨਾਲ ਹੀ ਰਾਇਤਾ ਤਿਆਰ ਹੈ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਜਦੋਂ ਮਰਜ਼ੀ ਖਾ ਸਕਦੇ ਹੋ। ਜਦੋਂ ਹੀ ਤੁਸੀਂ ਇਹ ਬੱਚੇ ਨੂੰ ਸਰਵ ਕਰੋਗੇ, ਹੱਥ ਵਿੱਚ ਲਓਗੇ ਤੇ ਇਹਨਾਂ ਨੇ ਆਪਣੇ ਆਪ ਹੀ ਦੇਖੋ ਖੁੱਲਣਾ ਸ਼ੁਰੂ ਹੋ ਜਾਣਾ ਹੈਗਾ। ਲੱਛੇ ਵਾਲੇ ਆਲੂ ਪਰੌਂਠੇ ਦੀ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਇੰਜੋਏ ਕਰੋ। ਧੰਨਵਾਦ।